ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਇਸ ਟਾਈਮ ਦੁਤਾਲ ਪਿੰਡ ਦੇ ਵਿੱਚ ਮੁਹੰਮਦੀ ਮਸਜਿਦ ਦੇ ਵਿੱਚ। ਅੱਜ ਇੱਥੇ ਤੁਹਾਡੇ ਨਾਲ ਇੱਕ ਬਹੁਤ ਅਹਿਮ ਜਿਹੜੀ ਖਬਰ ਹੈ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ। ਇੱਥੇ ਮੁਸਲਿਮ ਭਾਈਚਾਰੇ ਵੱਲੋਂ ਇੱਕ ਵੱਡਾ ਯਾਨੀ ਕਿ ਯੋਗਦਾਨ, ਜਿਹੜੇ ਹੜ੍ਹ ਪੀੜਤ ਤੇ ਲਾ ਲਈਏ ਜਾਂ ਬਾਰਿਸ਼ਾਂ ਦੇ ਕਾਰਨ ਜਿਹੜੇ ਗਰੀਬ ਤਬਕਾ ਸੀ ਜੋ ਕੰਮਾਂ ਤੇ ਨਹੀਂ ਜਾ ਸਕੇ, ਉਹਨਾਂ ਦੀ ਹੈਲਪ ਵਾਸਤੇ ਅੱਜ ਇੱਕ ਬਹੁਤ ਵੱਡਾ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਹੈ। ਔਰ ਇਹਨਾਂ ਵੱਲੋਂ ਹਰੇਕ ਚੀਜ਼, ਹਰੇਕ ਸਮੱਗਰੀ, ਖਾਣ ਪੀਣ ਤੋਂ ਲੈ ਕੇ, ਚਾਹੇ ਰਾਸ਼ਨ ਹੈ, ਚਾਹੇ ਕੁਛ ਹੈ, ਚਾਹੇ ਯੂਜ਼ ਕਰਨ ਵਾਲੇ ਕੱਪੜੇ ਤੋਂ ਲੈ ਕੇ, ਸਾਬਣਾਂ ਤੋਂ ਲੈ ਕੇ ਚੱਪਲ ਤੱਕ, ਇਹਨਾਂ ਵੱਲੋਂ ਅੱਜ ਜਿਹੜੀ ਕਿ ਇੱਥੋਂ ਰਵਾਨਾ ਹੋ ਚੁੱਕੀ ਨੇ ਕਿ ਜਿਹੜੇ ਹਲਕਾ ਸ਼ੁਤਰਾਣਾ ਔਰ ਸਮਾਣੇ ਦੇ ਹਲਕੇ ਦੇ ਵਿੱਚ ਇਹਨਾਂ ਵੱਲੋਂ ਵੰਡੀਆਂ ਜਾਣੀਆਂ ਨੇ, ਸੇਵਾ ਕੀਤੀ ਜਾਣੀ ਹੈ। ਸਾਡੇ ਨਾਲ ਇੱਥੇ ਮੌਜੂਦ ਵੀ ਹੈਗੇ ਨੇ ਸਾਡੇ ਦਿਲਬਰ ਖਾਨ ਜੀ ਬਾਦਸ਼ਾਹਪੁਰ ਵਾਲੇ, ਉਹਨਾਂ ਤੋਂ ਆਪਾਂ ਸਾਰਾ ਜਾਇਜ਼ਾ ਵੀ ਲੈਂਦੇ ਹਾਂ ਵੀ ਇਹਨਾਂ ਨੇ ਕਿਹੜੀ ਕਿਹੜੀ ਸਮੱਗਰੀਆਂ ਇੱਥੇ ਲਿਆਂਦੀਆਂ ਨੇ ਔਰ ਕੀ ਕੀ ਚੀਜ਼ਾਂ ਨੇ। ਆਪਾਂ ਪਹਿਲਾਂ ਉਹਨਾਂ ਤੋਂ ਦੇਖਦੇ ਹਾਂ। ਹਾਂਜੀ, ਸਾਨੂੰ ਪਹਿਲਾਂ ਤਾਂ ਦਿਖਾਓ ਵੀ ਕਿਹੜੀ ਕਿਹੜੀ ਤੁਸੀਂ ਚੀਜ਼ਾਂ ਜਿਹੜੀਆਂ ਨੇ ਇੱਥੇ ਲੈ ਕੇ ਆਏ ਹੋ।
ਜਿੰਨੇ ਵੀ ਲੇਡੀਜ਼ ਦੀਆਂ ਚੱਪਲਾਂ ਨੇ, ਬੱਚਿਆਂ ਦੀਆਂ, ਬਜ਼ੁਰਗਾਂ ਦੀਆਂ ਤੇ ਹਰ ਤਰ੍ਹਾਂ ਦੇ ਸਾਈਜ਼ ਦੇ ਵਿੱਚ ਚੱਪਲਾਂ ਨੇ, ਜੋ ਪੂਰੇ ਪੰਜ ਗੱਠੇ ਚੱਪਲਾਂ ਦੇ ਆਏ ਨੇ ਆਪਣੇ ਲਵੇ।
ਪੰਜ ਗੱਠੇ। ਹੋਰ ਜੀ, ਜੀ। ਆਹ ਬਾਕੀ ਆ ਵੀ ਸਮਾਨ ਕਾਫੀ ਪਿਆ ਅੰਦਰ ਦੇ ਵਿੱਚ। ਕੈਮਰਾਮੈਨ ਨੂੰ ਕਹਿੰਦਾ ਕਿ ਨਾਲ ਨਾਲ ਹੀ ਰਵੇ ਥੋੜ੍ਹਾ ਜਿਹਾ।
ਜੀ, ਤੇ ਇਹਦੇ ਵਿੱਚ ਜਿੱਥੇ ਆਪਾਂ ਕੰਬਲ ਹੋ ਗਏ, ਗਦੈਲੇ ਹੋ ਗਏ ਜੀ, ਖੇਸ ਹੋ ਗਏ, ਹਰ ਤਰ੍ਹਾਂ ਦੇ ਲਾ ਲਓ ਵੀ ਜਿਹੜੇ ਬਿਸਤਰੇ ਵਗੈਰਾ ਟੈਪ ਦੇ ਵਿੱਚ ਸਾਰੇ ਹਰੇਕ 'ਚ ਆਈਟਮ ਆਪਣੇ ਲਵੇ ਹੈਗੀ ਹੈ। ਔਰ ਇਸ ਤੋਂ ਇਲਾਵਾ ਰਾਸ਼ਨ ਦੀਆਂ ਆਪਣੀਆਂ ਕਿੱਟਾਂ ਜਿਹੜੀਆਂ, ਇਹ ਵੱਡੇ ਰਾਸ਼ਨ ਹੁੰਦੇ ਨੇ ਘਰੇਲੂ ਰਸੋਈ ਦੇ, ਉਹ ਕਿੱਟਾਂ ਸਾਰੀਆਂ ਤਿਆਰ ਕੀਤੀਆਂ ਹੋਈਆਂ ਨੇ। ਇਹ ਸਾਡੇ ਕੋਲ ਜਿਹੜੀ ਸ਼ਾਹੀ ਇਮਾਮ ਪੰਜਾਬ ਸਾਡੇ ਰਹਿਬਰ ਨੇ, ਸਾਡੀ ਅਗਵਾਈ ਕਰ ਰਹੇ ਨੇ, ਉਹਨਾਂ ਵੱਲੋਂ ਪੂਰੀ 8000 ਕਿੱਟ ਭੇਜੀ ਗਈ ਹੈ ਆਪਣੇ ਦੋ ਹਲਕਿਆਂ ਵਾਸਤੇ।
ਅੱਛਾ, ਇਹਨਾਂ ਕਿੱਟਾਂ ਦੇ ਵਿੱਚ ਹਰੇਕ ਜਿਹੜੀ ਕਿ ਘਰ ਖਾਣ ਨੂੰ ਜਿਹੜੀ ਚੀਜ਼ ਹੁੰਦੀ ਹੈ, ਸਮੱਗਰੀ ਸਾਰੀ ਹੈਗੀ।
ਲੂਣ, ਮਿਰਚ, ਮਸਾਲਾ, ਟੂਥਪੇਸਟ, ਸਾਬਣਾਂ, ਰਿਫਾਈਂਡ ਤੇਲ ਲਾ ਲਓ, ਜਿਤਨੇ ਵੀ ਚੌਲ, ਆਟਾ, ਸਭ ਵਿੱਚ ਇੱਕ ਕਿੱਟ ਤਿਆਰ ਕੀਤੀ ਗਈ ਹੈ ਸਾਰੀ। ਬਿਲਕੁਲ, ਮੈਂ ਪਿਛਲੇ ਹਫਤੇ ਮੈਂ ਨਾ ਘੱਗੇ ਦੇ ਵਿੱਚ ਦੇਖਿਆ, ਘੱਗੇ ਸ਼ਹਿਰ ਦੇ ਅੰਦਰ ਹੀ ਦੇਖਿਆ ਮੈਂਨੇ, ਘਰੇ ਘਰੇ ਗਿਰੇ ਪਏ ਨੇ, ਬੱਚੀਆਂ ਰੋ ਰਹੀਆਂ ਸੀਆਂ। ਔਰ ਮੈਂ ਉੱਥੇ ਆਪਣੇ ਸ਼ੁਤਰਾਣੇ ਪਿੰਡ ਦੇ ਵਿੱਚ ਅਸੀਂ ਖੁਦ ਆਪ ਮਤਲਬ ਇੱਕ ਘਰ ਦੇਖਿਆ ਵੀ ਉਹ ਬਿਲਕੁਲ ਗਿਰ ਚੁੱਕਿਆ ਸੀ, ਸਾਰਾ ਸਮਾਨ ਦਬ ਗਿਆ। ਵੀ ਇੱਦਾਂ ਦੇ ਹਾਲਾਤ ਨੇ ਜਿਹੜੇ ਗਰੀਬ ਪਰਿਵਾਰ ਨੇ, ਬਾਰਿਸ਼ਾਂ ਲਗਾਤਾਰ 10-15 ਦਿਨ ਲਗਾਤਾਰ ਪੈਂਦੀ ਰਹੀ, ਉਹਨਾਂ ਨੂੰ ਵਿਚਾਰਿਆਂ ਨੂੰ ਕੋਈ ਦਿਹਾੜੀ ਨਹੀਂ ਮਿਲੀ, ਉਹਨਾਂ ਦਾ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਬਣਿਆ। ਅਸੀਂ ਉਹਨਾਂ ਜਿਹੜੇ ਮਤਲਬ ਜ਼ਰੂਰਤਮੰਦ ਲੋੜਵੰਦ ਨੇ, ਇਸ ਟਾਈਮ ਬਿਲਕੁਲ ਆਰਥਿਕ ਪੱਖੋਂ ਕਮਜ਼ੋਰ ਹੋਏ ਨੇ, ਅਸੀਂ ਉਹਨਾਂ ਦਾ ਜਿਹੜਾ ਮਤਲਬ ਵੀ ਇਸ ਟਾਈਮ ਸਹਿਯੋਗ ਕਰਨ ਦਾ ਜੋ ਅਸੀਂ ਮੁਹਿੰਮ ਚਲਾਈ ਹੈ ਜੀ।
ਬਹੁਤ ਵੱਡਾ ਉਪਰਾਲਾ ਹੈਗਾ। ਤੁਹਾਨੂੰ ਹੋਰ ਵੀ ਦਿਖਾਇਆ ਜਾਵੇ, ਆਹ ਇੱਕ ਬਹੁਤ ਵੱਡੀ ਧਾਂਕ ਲੱਗੀ ਹੋਈ ਹੈ, ਯਾਨੀ ਕਿ ਪੂਰਾ ਕਮਰਾ ਜਿਹੜਾ ਇੱਕ ਇੱਕ ਭਰਿਆ ਹੋਇਆ। ਇਹਦੇ ਵਿੱਚ ਆਪਾਂ ਬਿਸਕੁਟ, ਕੁਰਕੁਰੇ, ਹਰੇਕ ਚੀਜ਼ ਹੈਗੀ, ਯਾਨੀ ਕਿ ਬੱਚਿਆਂ ਵਾਸਤੇ ਵੀ ਸਾਰੀਆਂ ਚੀਜ਼ਾਂ ਇਹਨਾਂ ਨੇ ਲਿਆਂਦੀਆਂ ਹੈਗੀਆਂ ਨੇ, ਹਨਾ ਇੱਥੇ। ਤੇ ਹੋਰ ਵੀ ਆਪਾਂ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਨਾਲ ਮੈਂ ਹੋਰ ਵੀ ਸਾਂਝੀਆਂ ਕਰਦਾ, ਜਿਹੜਾ ਹੋਰ ਵੀ ਸਮੱਗਰੀ ਵਗੈਰਾ ਇਹਨਾਂ ਵੱਲੋਂ ਅੱਜ ਇੱਥੇ ਤਿਆਰ ਕਰਕੇ ਜਿਹੜੀ ਟੈਂਪੂਆਂ ਦੇ ਵਿੱਚ ਲੋਡ ਕਰਕੇ ਪਿੰਡਾਂ ਦੇ ਵਿੱਚ, ਯਾਨੀ ਕਿ ਗਰੀਬ ਤਬਕੇ ਦੇ ਵਿੱਚ ਵੰਡਿਆ ਜਾਣਾ ਆ।
ਲਓ ਜੀ, ਇੱਕ ਆਹ ਸਭ ਤੋਂ ਵੱਡੀ ਗੱਲ ਆਹ ਵੀ ਇੱਕ ਹੈਗੀ ਆ। ਆਹ ਜਿਵੇਂ ਮੰਜੇ ਪਏ ਨੇ ਜੀ, ਇਹ ਵੀ ਮੰਜੇ ਵੀ ਦੇਣੇ ਆ ਤੁਸੀਂ ਇਹ?
ਹਾਂਜੀ, ਇਹ ਜਿਹੜੇ ਆਪਣੇ ਮੰਜੇ ਆਏ ਨੇ, ਜਿਹੜੇ ਪਰਿਵਾਰ ਨੂੰ ਮੰਜੇ ਦੀ ਲੋੜ ਹੈ, ਹੁਣ ਸਾਰੇ ਮੰਜੇ ਦੀ, ਮੱਛਰਦਾਨੀ ਦੀ ਸੋਟੀਆਂ ਪਈਆਂ ਨੇ, ਮੱਛਰਦਾਨੀਆਂ ਪਈਆਂ ਨੇ, ਸਾਰਾ ਬੱਚੇ ਜਿਹੜੇ ਲੋੜਵੰਦ ਸਾਰਿਆਂ ਨੂੰ ਮੁਹੱਈਆ ਕਰਵਾਇਆ ਜਾਊਗਾ ਜੀ।
ਯਾਨੀ ਕਿ ਪੂਰਾ ਕੰਮ ਇੱਕਦਮ।
ਵੀ ਕਿਸੇ ਪਾਸੋਂ ਕੋਈ ਆਪਾਂ ਵੀ ਤੰਗੀ ਨਹੀਂ ਹੋਣ ਦੇਣੀ ਆਪਾਂ ਨੇ। ਬਿਸਤਰਿਆਂ ਤੋਂ ਲੈ ਕੇ ਮੰਜਿਆਂ ਤੱਕ ਵੀ, ਸਾਰਾ ਰਾਸ਼ਨ ਤੋਂ ਲੈ ਕੇ ਜਿੰਨਾ ਵੀ ਹਰੇਕ ਪੰਜਾਬੀ ਸੂਟ ਤੱਕ ਬੱਚੇ ਲੇਡੀਜ਼ਾਂ ਦੇ, ਪੈਂਟਾਂ ਜੈਂਟਸ ਦੀਆਂ, ਸਾਰੇ ਬੱਚਿਆਂ ਦੇ ਕੱਪੜੇ ਔਰ ਜੋ ਵੀ ਆਪਣਾ ਮੈਡੀਕਲ ਦੀ ਦਵਾਈਆਂ ਦੀ ਸਾਰੀ ਸਹੂਲਤਾਂ ਅਸੀਂ ਦੇਵਾਂਗੇ ਇਨਸ਼ਾਅੱਲਾ।
ਆਹ ਦੇਖ ਸਕਦੇ ਹੋ ਤੁਸੀਂ ਦਿਲਬਰ ਜੀ ਆਪਣੇ, ਹਨਾ, ਇਹਨਾਂ ਦਾ ਮੁਸਲਿਮ ਭਾਈਚਾਰੇ ਦਾ ਕਿੰਨਾ ਵੱਡਾ ਆਪਾਂ ਯਾਰ, ਮੈਂ ਤਾਂ ਦਿਲੋਂ ਸਲੂਟ ਕਰਦਾ ਇਹਨਾਂ ਨੂੰ, ਹਨਾ, ਕਿ ਆਹ ਦੇਖ ਲਓ, ਮੰਜੇ ਤੱਕ ਕਹਿੰਦੇ ਨੇ ਵੀ ਮੰਜੇ ਦੇ ਉੱਤੇ ਮੱਛਰਦਾਨੀ ਲਾਉਣ ਵਾਸਤੇ ਨਾਲ ਸੋਟੀਆਂ ਵੀ ਅਸੀਂ ਦੇ ਕੇ ਜ਼ਰੂਰ ਆਵਾਂਗੇ, ਹਨਾ। ਬਹੁਤ ਵੱਡਾ ਉਪਰਾਲਾ ਕੀਤਾ ਹੈ, ਦਿਲ ਖੁਸ਼ ਹੁੰਦਾ ਪਿਆ, ਇੱਕ ਵੱਡਾ ਭਾਈਚਾਰਕ ਸੁਨੇਹਾ ਬਹੁਤ ਤਗੜਾ ਜਾਂਦਾ ਹੈ। ਮੈਨੂੰ ਇਸ ਗੱਲ ਦਾ ਬੜੀ ਖੁਸ਼ੀ ਹੋ ਰਹੀ ਹੈ, ਕਿਉਂਕਿ ਜਿਹੜੇ ਕੁਝ ਫਿਰਕੂ ਲੋਕ ਜਿਹੜੇ ਕਹਿੰਦੇ ਨੇ ਕਿ ਹਾਂ ਵੀ ਇੱਦਾਂ ਧਰਮਾਂ ਦੇ ਨਾਂ 'ਤੇ ਲੋਕਾਂ ਨੂੰ ਲੜਾਉਂਦੇ ਆ, ਇਹ ਜ਼ਰੂਰ ਉਹ ਵੀਡੀਓ ਇਹ ਜ਼ਰੂਰ ਦੇਖਣ। ਹਾਂਜੀ, ਹੋਰ ਵੀ ਕੀ, ਆਹ ਦੇਖ ਸਕਦੇ ਹੋ ਤੁਸੀਂ, ਖਾਣ ਪੀਣ ਨੂੰ ਅੰਦਰ ਵੀ ਸਮਾਨ ਹੈਗਾ।
ਨਹੀਂ, ਇੱਧਰ ਤੁਸੀਂ ਦੇਖੋ, ਅਸੀਂ ਇਹ ਸਾਰਾ ਇਹ 8 ਕੁਇੰਟਲ ਪੂਰਾ ਇਹ ਆਲੂਆਂ ਦੇ ਜੋ ਗੱਟੇ ਨੇ ਬਣਾਏ ਨੇ, ਅਸੀਂ ਇਹ 2-2, 5-5 ਕਿਲੋ ਆਲੂਆਂ ਦੀ ਪੈਕਿੰਗ ਕਰ ਲਈ। ਇਹ 8 ਕੁਇੰਟਲ ਆਲੂ ਨੇ, ਸਾਰੇ ਅਸੀਂ ਲੋੜਵੰਦਾਂ ਤੱਕ ਪਹੁੰਚਾਉਣੇ ਨੇ ਜੀ।
ਲਓ ਜੀ, 8 ਕੁਇੰਟਲ ਆਲੂਆਂ ਦੇ ਗੱਟੇ ਵੀ ਪਏ ਆ। ਹੋਰ ਅੰਦਰ ਕੀ ਕੁਛ ਪਿਆ ਆ, ਅੰਦਰ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਕੈਮਰਾਮੈਨ ਨੂੰ ਕਹਿਣਾ ਮੈਂ ਥੋੜ੍ਹਾ ਅੰਦਰ ਆਇਆ ਜਾਵੇ, ਕਿਉਂਕਿ ਵੀਰ ਵੱਲੋਂ ਤੇ ਬਹੁਤ ਵੱਡਾ ਇੱਥੇ ਤਿਆਰੀ ਫੁੱਲ ਕੀਤੀ ਗਈ ਹੈ, ਕਿਉਂਕਿ ਕੰਬਲਾਂ ਤੋਂ ਲੈ ਕੇ ਔਰ ਆ ਇੱਧਰ ਜਿਹੜਾ ਤਰਪਾਲਾਂ ਵੀ ਹੈਗੀਆਂ ਨੇ, ਹਰੇਕ ਚੀਜ਼, ਯਾਨੀ ਕਿ ਕਿਸੇ ਚੀਜ਼ ਦੀ ਕੋਈ ਘਾਟ ਮੈਨੂੰ ਇੱਥੇ ਨਜ਼ਰ ਨਹੀਂ ਆ ਰਹੀ। ਇੱਥੇ ਕੀ ਕੀ ਸਮਾਨ ਪਿਆ ਵੀਰੇ?
ਵੀਰ ਜੀ, ਇੱਥੇ ਅਸੀਂ ਜਿਹੜੀ ਇਹ ਅਸੀਂ ਸਾਰੇ ਜਿਹੜੀ ਸਾਡੀ ARR foundation ਦੇ ਜੋ ਸਾਥੀ ਨੇ ਸਾਡੇ, ਸਾਡੇ ਬੂਟਾ ਭਾਈ, ਸਾਡੇ ਮਿੱਠੂ ਖਾਨ ਜੀ, ਨਜੀਰ ਸਾਹਿਬ ਜੀ ਪਾਤੜਾਂ ਤੋਂ, ਅਸੀਂ ਸਾਰੇ ਦਿਨ, ਅਸੀਂ 3-4 ਦਿਨ ਹੋ ਗਏ ਮਿਹਨਤ ਕਰ ਰਹੇ ਹਾਂ ਔਰ ਅਸੀਂ ਜੋ ਕਿੱਟਾਂ ਤਿਆਰ ਕੀਤੇ ਨੇ ਇਹ ਇੱਕ ਸਪੈਸ਼ਲ, ਇਹਦੇ ਵਿੱਚ ਅਸੀਂ ਮੱਛਰਦਾਨੀ, ਛੋਟੇ ਬੱਚਿਆਂ ਦੇ ਕੱਪੜੇ, ਬਿਸਕੁਟ, ਨਮਕੀਨ, ਲੇਡੀਜ਼ ਪੈਡ ਔਰ ਇਸ ਤੋਂ ਇਲਾਵਾ ਨਮਕੀਨ, ਸਾਬਣਾਂ, ਚਾਹ ਪੱਤੀ, ਚੀਨੀ, ਜੋ ਵੀ ਸਮਾਨ ਵੀ ਘਰ ਲਈ ਵਰਤਿਆ ਜਾਂਦਾ ਆਪਣੀ ਇੱਕ ਘਰੇਲੂ ਜ਼ਿੰਦਗੀ ਦੇ ਵਿੱਚ, ਚੱਪਲਾਂ ਤੋਂ ਲੈ ਕੇ ਇੱਕ ਲਾ ਲਓ ਵੀ ਜੋ ਵੀ ਤੁਹਾਡੇ ਸਮਝ ਆਉਂਦਾ ਵੀ ਉਹ ਸਾਰਾ ਅਸੀਂ ਸਮਾਨ ਅਸੀਂ ਪੂਰਾ ਇੱਕ ਕਿੱਟਾਂ ਤਿਆਰ ਕੀਤੀਆਂ ਹੋਈਆਂ ਨੇ। ਇਹ ਕਿੱਟ ਇੱਧਰ, ਇਹ 2000 ਕਿੱਟ ਇੱਧਰ ਤਿਆਰ ਕੀਤੀ ਹੋਈ ਹੈ ਤੇ 3000 ਕਿੱਟ ਸਾਡੀ ਆ ਪਿੱਛੇ ਤੁਸੀਂ ਦੇਖ ਰਹੇ ਹੋ। ਇਹਨਾਂ ਕਿੱਟ, ਇਹ ਸਪੈਸ਼ਲ ਕਿੱਟ ਹੈ। ਇਹਦੇ ਵਿੱਚ ਅਸੀਂ ਸਪੈਸ਼ਲ ਤਰ੍ਹਾਂ ਦੇ ਇੱਕ ਗਰਮ ਕੰਬਲ ਔਰ ਅਸੀਂ ਹਰੇਕ ਕਿੱਟ ਦੇ ਵਿੱਚ ਪਾਏ ਨੇ। ਇਹਨਾਂ ਦੇ ਨਾਲ ਨਾਲ ਅਸੀਂ ਦਵਾਈਆਂ ਪਾਈਆਂ ਨੇ ਵਿੱਚ। ਦਵਾਈਆਂ ਦੇ ਨਾਲ ਨਾਲ ਇਸ ਦੇ ਨਾਲ ਵੀ ਜੋ ਵੀ ਘਰੇਲੂ ਸਮਾਨ, ਉਹ ਸਾਰੀਆਂ ਕਿੱਟਾਂ ਅਸੀਂ, ਮਤਲਬ ਇਹ 5000 ਕਿੱਟ ਅਸੀਂ ਤਿਆਰ ਕਰ ਲਈ। ਬਾਕੀ ਸਾਡਾ ਗੋਦਾਮ ਉੱਧਰ ਭਰਿਆ ਪਿਆ ਆਪਣਾ ਵੀ ਹਜੇ ਉਹ ਹਜੇ ਬਣਾਉਣੀਆਂ, ਕਿੱਟਾਂ ਤਿਆਰ ਕਰਨੀਆਂ ਰਹਿੰਦੀਆਂ ਨੇ ਹਜੇ।
ਅੱਛਾ, ਯਾਨੀ ਕਿ ਹਾਲਾਂਕਿ ਯਾਨੀ ਕਿ ਇਹਦਾ ਸਮਾਨ ਹਾਲੇ ਪਿਆ ਹੋਇਆ ਹੈ, ਜਿਨ੍ਹਾਂ ਦੀ ਕਿੱਟਾਂ ਤਿਆਰ ਕੀਤੀਆਂ। ਇਹ ਤਾਂ ਹਾਲੇ ਕਿੱਟਾਂ ਤੋਂ ਕੁਛ ਤਿਆਰ, 5000 ਕਿੱਟ ਤਿਆਰ ਕੀਤੀ ਹੈ। ਤੇ ਇਹ ਕਿੱਥੇ ਕਿੱਥੇ ਹੁਣ ਜਾਣੀ ਹੈ ਇਹ ਸਮਾਨ?
ਇਹ ਜੀ ਸਾਡੇ ਆਪਣੇ ਜੋ ਸ਼ਾਹੀ ਇਮਾਮ ਸਾਹਿਬ ਦਾ ਸਾਨੂੰ ਹੁਕਮ ਹੋਇਆ, ਜੋ ਵੀ ਹਲਕੇ ਸ਼ੁਤਰਾਣੇ ਤੇ ਸਮਾਣੇ ਦੇ ਵਿੱਚ ਕੋਈ ਵੀ ਲੋੜਵੰਦ ਪਰਿਵਾਰ ਹੈ, ਜਿਹਨੂੰ ਜ਼ਰੂਰਤ ਹੈ, ਉੱਥੇ ਤੱਕ ਪਹੁੰਚਾਇਆ ਜਾਵੇ। ਇਹ ਸਿਰਫ ਸਾਡੇ ਜੋ ਸਾਡੇ ਰਹਿਬਰ ਸ਼ਾਹੀ ਇਮਾਮ ਪੰਜਾਬ ਵੱਲੋਂ ਇੱਕ ਬਹੁਤ ਹੀ ਸਾਡਾ ਨੇਕ ਉਪਰਾਲਾ ਜੋ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜ੍ਹ ਕੇ ਸਾਡੇ ਹਲਕੇ ਸ਼ੁਤਰਾਣੇ ਸਮਾਣੇ ਦੇ ਲੋਕਾਂ ਦਾ ਸਾਥ ਦੇ ਰਹੇ ਨੇ ਜੀ। ਜੀ, ਸਤਿ ਸ਼੍ਰੀ ਅਕਾਲ ਜੀ।
ਆਪ ਸਭ ਦਾ ਇੱਥੇ ਪਹੁੰਚਣ ਤੇ ਪਹਿਲਾਂ ਧੰਨਵਾਦ। ਸੋ ਜਿਹੜਾ ਇਸ ਟਾਈਮ ਜੋ ਪੰਜਾਬ ਦੇ ਮਾਹੌਲ ਬਣੇ ਹੋਏ ਸੀ, ਉਸ ਦੇ ਅੱਜ ਇੱਕ ਸਾਂਝ ਤੇ ਭਾਈਚਾਰਕ ਮੁਹੱਬਤ ਕਾਇਮ ਕਰਨ ਦਾ ਇੱਕ ਬਹੁਤ ਹੀ ਵੱਡਾ ਅੱਜ ਜਿਹੜੇ ਪੰਜਾਬ ਦੇ ਵਿੱਚ ਹਾਲਾਤ, ਉਹਦੇ ਵਿੱਚ ਸਾਡੇ ਵੱਲੋਂ, ਮੁਸਲਿਮ ਭਾਈਚਾਰੇ ਵੱਲੋਂ ਬਹੁਤ ਵੱਡਾ ਅਸੀਂ ਯੋਗਦਾਨ ਪਾ ਰਹੇ ਹਾਂ। ਤੇ ਇਸ ਦੇ ਤਹਿਤ ਜੋ ਸਾਡੀ ਫਾਊਂਡੇਸ਼ਨ ਹੈ, ਮਜਲਿਸ ਅਹਿਰਾਰ ਫਾਊਂਡੇਸ਼ਨ ਲੁਧਿਆਣੇ, ਜੋ ਸਾਡੇ ਇਸ ਦੇ ਰਹਿਬਰ ਨੇ, ਸਾਡੇ ਅਗਵਾਈ ਕਰ ਰਹੇ ਸ਼ਾਹੀ ਇਮਾਮ ਪੰਜਾਬ ਮੌਲਾਨਾ ਮੁਹੰਮਦ ਉਸਮਾਨ ਸਾਹਿਬ ਜੀ, ਉਹਨਾਂ ਦੀ ਅਗਵਾਈ ਵਿੱਚ ਹਲਕਾ ਸ਼ੁਤਰਾਣਾ ਤੇ ਹਲਕਾ ਸਮਾਣਾ ਦੇ ਲਈ ਅੱਠ ਗੱਡੀਆਂ ਦੀਆਂ ਰਾਸ਼ਨ ਭਰ ਕੇ, ਜਿਹਦੇ ਵਿੱਚ ਸਾਰੇ ਘਰੇਲੂ ਸਮਾਨ ਤੋਂ ਲੈ ਕੇ ਮੰਜਿਆਂ ਤੱਕ, ਹੋਰ ਇਸ ਤੋਂ ਇਲਾਵਾ ਬਿਸਕੁਟ, ਨਮਕੀਨ ਲਾ ਲਓ ਵੀ ਹਰ ਤਰ੍ਹਾਂ ਦੀ ਆਈਟਮ ਹੈ ਜੋ ਆਪਣੇ ਹਲਕੇ ਲਈ ਸੇਵਾ ਕੀਤੀ ਉਹਨਾਂ ਨੇ। ਤੇ ਸਾਡੀ ਪੂਰੀ ਸਮੁੱਚੀ ਟੀਮ ਜਿਹੜੀ ਅੱਜ ਸਾਡੇ ਨਾਲ ਸਾਡੇ ਮਿੱਠੂ ਭਾਈ ਨੇ ਜਿਹੜੇ ਸ਼ਹਿਰੀ ਪ੍ਰਧਾਨ ਨੇ, ਨਜ਼ੀਰ ਸਾਹਿਬ ਨੇ ਜਿਹੜੇ ਹਲਕੇ ਜ਼ਿੰਮੇਦਾਰ ਨੇ ਸਾਥੀ, ਤੇ ਨਵਾਬ ਖਾਨ ਜੀ ਤੇ ਬਾਕੀ ਸਾਡੇ ਬੂਟਾ ਭਾਈ ਸਾਡੇ ਸਮਾਣੇ ਹਲਕੇ ਤੋਂ ਸਾਰੇ ਸਾਥੀ ਪਹੁੰਚੇ ਹੋਏ ਆ। ਅਸੀਂ ਗੱਡੀਆਂ ਹੁਣ ਅੱਜ ਜੋ ਲੋਡ ਕੀਤੇ ਨੇ, ਅੱਜ ਪਹਿਲਾਂ ਸਮਾਣੇ ਹਲਕੇ ਲਈ ਅਸੀਂ ਜਾ ਰਹੇ ਹਾਂ। ਉਸ ਤੋਂ ਬਾਅਦ ਸਮਾਣੇ ਸ਼ੁਤਰਾਣੇ ਹਲਕੇ ਦੇ ਹਰੇਕ ਲੋੜਵੰਦ ਇਨਸਾਨ ਨੂੰ, ਜਿੱਥੇ ਤੱਕ ਅਸੀਂ ਹਰੇਕ ਪਿੰਡੋਂ ਪਿੰਡੀ ਦੇ ਵਿੱਚ ਜਾ ਕੇ ਜਿੱਥੇ ਵੀ ਜਿਸ ਭਰਾ ਨੂੰ ਰਾਸ਼ਨ ਦੀ ਲੋੜ ਆ, ਅਸੀਂ ਪਹੁੰਚਾਵਾਂਗੇ। ਤੇ ਹਮੇਸ਼ਾ ਅਸੀਂ ਆਪਣੇ ਮੁਸਲਿਮ ਭਾਈਚਾਰੇ ਵੱਲੋਂ ਅਸੀਂ ਆਪਣੇ ਪੰਜਾਬ ਦੇ ਲਈ ਹਮੇਸ਼ਾ ਮੁਹੱਬਤ ਦਾ ਪੈਗਾਮ ਦਿੰਦੇ ਹੋਏ ਅਸੀਂ ਹਮੇਸ਼ਾ ਆਪਣੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ ਜੀ। ਅਸੀਂ ਕਹਿ ਰਹੇ ਵੀ ਜੋ ਅੱਜ ਦਾ ਪੰਜਾਬ ਦਾ ਮਾਹੌਲ ਹੈ, ਇਹ ਆਪਾਂ ਨੂੰ ਸਾਰਿਆਂ ਨੂੰ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨਾ ਚਾਹੀਦਾ, ਕਿਉਂਕਿ ਪੰਜਾਬ ਆਪਣੇ ਗੁਰੂਆਂ ਪੀਰਾਂ ਦੀ ਧਰਤੀ ਹੈ। ਇਹਨੂੰ ਉਜਾੜਨ ਵਾਲੇ ਖੁਦ ਆਪ ਹੀ ਉੱਜੜ ਗਏ। ਇਹ ਵੱਸਦਾ ਹੈ ਗੁਰਾਂ ਦੀ ਬਾਣੀ ਤੇ ਉਹਨਾਂ ਦੇ ਨਾਮਾਂ ਦੇ ਨਾਲ। ਇਸ ਲਈ ਆਪਣੀ ਸਾਂਝ ਤੇ ਮੁਹੱਬਤ ਨੂੰ ਪੈਦਾ ਕਰਦੇ ਆਪਾਂ ਸਾਰੇ ਪੰਜਾਬ ਨੇ ਇਕਜੁੱਟ ਹੋ ਕੇ ਜਿਹੜੀ ਆਪਣੀ ਰੱਬ ਵੱਲੋਂ ਇੱਕ ਬਿਪਤਾ ਤੀ ਕੁਦਰਤੀ, ਇਹਦੀ ਆਪਾਂ ਬੜੀ ਜਜ਼ਬੇ ਤੇ ਹੌਸਲੇ ਨਾਲ ਲੜੇ ਹਾਂ। ਤੇ ਪੰਜਾਬੀਆਂ ਨੂੰ ਹਮੇਸ਼ਾ ਮੈਂ ਸਲਾਮ ਕਰਦਾ ਦਿਲ ਤੋਂ ਵੀ ਇਹਨਾਂ ਦੇ ਹੌਸਲੇ ਹਮੇਸ਼ਾ ਬੁਲੰਦ ਰਹਿਣ ਜੀ।
आपसी भाईचारे ਦਾ ਤੇ मोहब्बत का पैगाम देना चाहते हैं भाई, जो लोग आपस में लड़ा रहे हैं, कर रहे हैं, आज अपन को पता लग रहा है मुस्लिम भाईचारा जहाँ से, मेवात से, पंजाब से, हरियाणा से, यूपी से बहुत सारे लोग गाड़ियाँ की गड्डियाँ ले लेके इतना बहुत सारा सामान इतना लेके आ रहे हैं कि सामान ਨੂੰ वापस भी यानी कि जवाब दिया जा रहा है, भाई अब बहुत हो गया जी।
ਕਿਉਂਕਿ ਉਪਰਾਲਾ ਕਹਿੰਦੇ ਆਪਣੇ ਮੁਸਲਿਮ ਭਾਈਚਾਰੇ ਵੱਲੋਂ ਬਹੁਤ ਹੀ ਵੱਡਾ ਉਪਰਾਲਾ ਕੀਤਾ ਜਾ ਰਿਹਾ।
हाँ जी हाँ, सबसे पहले जी मैं नारायणगढ़ मदरसे से शुरू करके उसके बाद हमारे शाही इमाम मौलाना उस्मान साहब ने बहुत बड़ा उपराला ऐलान करा, भाई हर मस्जिद का दरवाज़ा खोल दो, हर मदरसे का दरवाज़ा खोल दो। इस सारी चीज़ों को दे दे के आपसी भाईचारा, आपस के मोहब्बत का पैगाम देता है जी। हाँ जी हाँ, इसी तरह मिलजुल के पूरे देश वास्ते कहीं भी आपदा होगी उसका पूरा सहयोग देंगे। पहली बात तो रब ना करे कहीं भी कोई मुसीबत आए, जो आ भी गई तो हम सब मिलके इस मुसीबत के लड़ाई लड़ेंगे।
ਠੀਕ ਹੈ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਧੰਨਵਾਦ ਜੀ, ਜਿਹੜੀ ਲੋਕਾਂ ਤੱਕ ਇਹ ਆਵਾਜ਼ ਪਹੁੰਚਾ ਸਕਦੇ ਹੋ। ਤੇ ਅਸੀਂ ਤਾਂ ਜਿਹੜੇ ਉਪਰਾਲਾ ਕਰ ਰਹੇ ਹਾਂ ਜੀ, ਉਹਨਾਂ ਦਾ ਹਿੱਸਾ ਹੀ ਕਰ ਰਹੇ ਹਾਂ।
ਜਿਹੜਾ ਇਹ ਅਸੀਂ ਕੁਛ ਨਹੀਂ ਕਰ ਰਹੇ ਜੀ, ਉਹਨਾਂ ਦਾ ਹਿੱਸਾ ਦੇਣ ਜਾ ਰਹੇ ਹਾਂ। ਉਹਨਾਂ ਦਾ ਪਹਿਲਾਂ ਤੋਂ ਲਿਖਿਆ ਪਿਆ, ਕਿਉਂਕਿ ਦਾਣੇ ਦਾਣੇ ਤੇ ਲਿਖਿਆ ਹੋਇਆ ਨਾਮ।
ਬਿਲਕੁਲ।
ਠੀਕ ਹੈ।
ਅਸੀਂ ਬਸ ਉਹ ਦੇਣ ਜਾ ਰਹੇ।
ਦਿਲਬਰ ਖਾਨ ਦਤਾਲ ਤੋਂ, ਬਹੁਤ ਵਧੀਆ ਬੰਦਾ ਜੀ, ਭਰਾ ਸਾਡਾ, ਜੋ ਕਿ ਬਹੁਤ ਵਧੀਆ ਸੇਵਾਵਾਂ ਨਿਭਾ ਰਿਹਾ। ਅਤੇ ਸਭ ਨਾਲੋਂ ਵਧੀਆ ਗੱਲ ਇਹ ਹੈ ਕਿ ਸਾਡੇ ਭਾਈਚਾਰੇ ਨੂੰ ਸਭ ਤੋਂ ਵਧੀਆ ਰਾਸ਼ਨ ਪਾਣੀ ਗਰੀਬਾਂ ਲਈ ਸੇਵਾ ਨਿਭਾ ਰਿਹਾ ਜੀ। ਸਾਰੇ ਮੁਸਲਿਮ ਭਾਈਚਾਰੇ ਇਕੱਠੇ ਹੋ ਕੇ ਗੱਡੀਆਂ 10-12 ਭੇਜ ਰਹੇ ਨੇ ਰਾਸ਼ਨ ਦੀਆਂ ਜੀ।
ਠੀਕ।
ਧੰਨਵਾਦ।